ਭਰਾਵੋ, ਸਾਰੇ ਬੰਦੇ ਆਪਾਂ ਇੱਥੇ ਬਹਿ ਜਾਓ, ਬਹਿ ਕੇ ਆਪਾਂ ਰੋਡ ਜਾਮ ਕਰਾਂਗੇ, ਆਪਾਂ ਆਪਦੇ ਬੰਦੇ ਛਡਾਵਾਂਗੇ, ਕਿਉਂਕਿ ਪੁਲਿਸ ਨੂੰ ਪਤਾ ਲੱਗੇ ਕੱਲ ਨੂੰ ਜ਼ਿਆਦੇ ਵੀ ਚੱਕੂਗੀ। ਰੋਡ ਜਾਮ ਕਰਾਂਗੇ, 5 ਮਿੰਟ ਖੜ ਜਾਓ ਜੇ ਬੰਦੇ ਦੇਣੀ ਹੈ।
ਰੋਡ ਆਪਾਂ ਕਰਦੇ ਨੇ। ਦੋ ਬੰਦੇ ਲੈ ਗਏ ਜੀ, ਗੇਟ ਮੂਹਰੇ ਚੱਲੋ ਥਾਣੇ ਦੇ।
ਕਿਸਾਨ ਭਰਾਵੋ, ਤੁਹਾਨੂੰ ਪਤਾ ਕਿ ਪ੍ਰਸ਼ਾਸਨ ਨੇ ਹੁਣ ਸਰੇਆਮ ਧੱਕਾ ਕੀਤਾ। ਆਪਾਂ ਆਪਦੇ ਘਰਾਂ ਨੂੰ ਜਾ ਰਹੇ ਸੀ, ਸਵੇਰ ਦੇ ਆਪਾਂ ਪ੍ਰਦਰਸ਼ਨ ਕਰ ਰਹੇ ਸੀ, ਉੱਥੇ ਵੀ ਖੜੇ। ਪ੍ਰਸ਼ਾਸਨ ਇੱਕ ਗੱਲ ਦਾ ਜਵਾਬ ਦੇਵੇ, ਕੋਈ ਇਹਨਾਂ ਨੂੰ ਤਕਲੀਫ ਦਿੱਤੀ ਅਸੀਂ? ਅਸੀਂ ਕਿਹਾ ਤੁਸੀਂ ਜ਼ਿੰਮੇਵਾਰ ਹੋ ਕੇ ਖੜੋ ਕੋਈ, ਅਸੀਂ ਆਪਦੇ ਪਾਸੇ ਜ਼ਿੰਮੇਵਾਰ, ਸਾਡੀਆਂ ਜਥੇਬੰਦੀਆਂ ਜ਼ਿੰਮੇਵਾਰ ਜਥੇਬੰਦੀਆਂ ਨੇ, ਸਾਨੂੰ ਵੀ ਜਵਾਬਦੇਹ ਹੋਣਾ ਪੈਂਦਾ ਜਿਵੇਂ ਤੁਹਾਨੂੰ ਆਪਦੇ ਅਫਸਰਾਂ ਨੂੰ ਜਵਾਬਦੇਹ ਹੋਣਾ ਪੈਂਦਾ ਹੈ। ਇਹ ਸਾਡੇ ਜਥੇਬੰਦੀ ਦੇ ਲੀਡਰਾਂ ਦੀਆਂ ਪੱਗਾਂ ਉਤਾਰੀਆਂ ਗਈਆਂ ਨੇ। ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਇਹ ਭਾਵੇਂ ਕਿ ਦੋ ਕੋਲੀ ਚ ਕੱਲ ਇਹ ਬੀਜੇਪੀ ਕਾਂਗਰਸ ਦੇ ਵਿੱਚ ਸੀ, ਅੱਜ ਇਹ ਬੀਜੇਪੀ ਚ ਹੋ ਗਈ, ਕੱਲ ਨੂੰ ਕਿਸੇ ਪਾਸੇ ਹੋਰ ਟਪੂਸੀ ਮਾਰੂਗੀ। ਇਹਦੇ ਪਿੱਛੇ ਆਪ ਪਬਲਿਕ ਹਰਾਸ ਕਰ ਰੱਖੀ ਹੈ। ਅਸੀਂ ਨਹੀਂ ਬਰਦਾਸ਼ਤ ਕਰਾਂਗੇ ਸਾਡੇ ਜਥੇਬੰਦੀ ਦੇ ਲੀਡਰਾਂ ਦੀਆਂ ਪੱਗਾਂ ਉਤਰਨ, ਤਾਂ ਕਿ ਅਸੀਂ ਉਨੀ ਦੇਰ ਤੱਕ, ਸਾਡੇ ਦੋ ਬੰਦਿਆਂ ਨੂੰ ਪੁਲਿਸ ਅੰਦਰ ਚੱਕ ਕੇ ਲੈ ਗਈ ਹੈ, ਜਿੰਨੀ ਦੇਰ ਤੱਕ ਉਹਨਾਂ ਨੂੰ ਬਾਹਰ ਨਹੀਂ ਆਉਂਦੀ, ਸਾਡੇ ਸਾਹਮਣੇ ਹਵਾਲੇ ਨਹੀਂ ਕਰਦੀ, ਓਨਾ ਦੇਰ ਤੱਕ ਰੋਡ ਜਾਮ ਰੱਖਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਰੋਡ ਜਾਮ ਕਰੋ ਉਨੀ ਦੇਰ ਤੱਕ। ਸਾਡੇ ਬੰਦੇ ਨਹੀਂ, ਸਾਡੇ ਬੰਦੇ ਸਾਹਮਣੇ ਦਿਓ।
ਬੈਠੋ ਬਈ ਸੜਕ ਤੇ ਸਾਰੇ।
ਅਸੀਂ ਖਾ ਲਏ ਲੁੱਟ ਲੁੱਟ ਕੇ।
ਸਾਰੇ ਆ ਜਾਂਦੇ ਜਿਹੜਾ ਹੁੰਦਾ ਪ੍ਰਸ਼ਾਸਨ।
ਬਹਿ ਜਾਓ ਭਰਾਵੋ, ਬਹਿ ਜਾਓ, ਕਿਸਾਨ ਆਪਣੇ ਸੜਕ ਤੇ ਬਹਿ ਜਾਓ। ਅਸੀਂ ਖਾ ਲਏ ਲੁੱਟ ਲੁੱਟ ਕੇ। ਕਿਸਾਨ ਯੂਨੀਅਨ ਜਿੰਦਾਬਾਦ।
ਸੜਕਾਂ ਰੋਕ ਲਓ ਤਾਂ ਕਿ ਇਹਨਾਂ ਨੂੰ ਪਤਾ ਲੱਗ ਜੇ ਉਹ ਜਿਹੜੇ ਉਹ ਰਾਣੀ ਦੇ ਮੈਦਾਨ ਕਰਾ ਰਹੇ ਨੇ। ਮੇਰੇ ਅੱਜ ਕਿਸਾਨਾਂ ਦੇ
ਇਸ ਟਾਈਮ ਕਿਸਾਨਾਂ ਨੇ ਫਿਰ ਸੜਕ ਜਾਮ ਕਰ ਦਿੱਤੀ ਹੈ। ਸੜਕ ਦੇ ਵਿੱਚ ਤੇ ਜਾਮ ਲਾ ਦਿੱਤਾ ਹੈ ਕਿਉਂਕਿ ਪੁਲਿਸ ਵੱਲੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵਿਰੋਧ ਵਜੋਂ ਕਿਸਾਨਾਂ ਦੀ ਰਿਹਾਈ ਤੱਕ ਜਾਮ ਨਹੀਂ ਖੁੱਲ੍ਹੇਗਾ, ਜਿੰਨੀ ਦੇਰ ਤੱਕ ਕਿਸਾਨਾਂ ਦੀ ਰਿਹਾਈ ਨਹੀਂ ਹੁੰਦੀ।